ਇਹ ਇਸਲਾਮਾਬਾਦ ਐਫ ਆਈ ਆਰ ਨੰਬਰ 60 632025 ਅੰਡਰ ਸੈਕਸ਼ਨ 103 1 324 4 191 3 ਤੇ 190 ਬੀ ਐਨ ਐਸ ਇਹਦੇ ਚ ਮਾਮਲਾ ਇਹ ਹੈਗਾ ਕਿ ਖੇਤ 5 ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30 7 ਵਜੇ ਯੂਟੀ ਮਾਰਕੀਟ ਚ ਨੋ ਮੁੰਡੇ ਫਿਰ ਰਹੇ ਸੀ ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ ਸਿਗੇ ਤੇ ਉਹਨਾਂ ਕੋਲ ਇੱਕ ਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਨੀਪਾਰਕ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ Swift ਕਾਰ ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਇਹਨੂੰ ਡਿਕਲੇਅਰਡ ਡੈੱਡ ਕਰਤਾ ਤੇ ਅ ਫਿਰ ਜਿਹੜੇ ਲਖਪ੍ਰੀਤ ਸਿੰਘ ਆਉਦੀ ਵਾਈ ਬਲਜਿੰਦਰ ਖੋੜ ਜਿਹੜੇ ਕਿ ਇੱਕ ਪੀਜੀ ਰਹਿੰਦੇ ਸੀ ਤੇ ਉਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ساری ਅ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣੇ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਅ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ ਸਰ ਪਿਛਲੇ ਕਦੋਂ ਜਿਹੜੇ ਵਹਗੇ ਨੇ ਕੇਸ ਕਿਹੜੇ ਕਿਹੜੇ ਕਿਹਨਾਂ ਕਿੱਥੇ ਗਏ ਜਿਹੜਾ ਡਿਸੀਜ਼ਡ ਹੈ ਲਵਪ੍ਰੀਤ ਸਿੰਘ ਉਹਦੇ ਤੇ ਚਾਰ ਮੁਕਦਮੇ ਹੈਗੇ ਆ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥਿਫਟ ਦੇ ਵੀ ਨੇ ਤੇ ਆਮਜ਼ਾਕ ਦਾ ਵੀ ਹੈ ਜੀ ਹਲੇ ਉਹ పార్ਟ ਆਫ ਇਨਵੈਸਟੀਗੇਸ਼ਨ ਹੈ ਹਲੇ ਕੁਝ ਸਾਹਮਣੇ ਨਹੀਂ ਆਇਆ ਪਰ ਜਿਵੇਂ ਹੀ ਸਾਰੇ ਅਕਿਊਜ਼ ਰੈਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ ਲਪ੍ਰੀਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਕੀ ਆਈਏ ਲਪ੍ਰੀਤ ਨੂੰ ਸੁਰਿੰਦਰ ਸਿੰਘ ਲਾਇਸਲਾਵ ਤੇ ਕੁਲਦੀਪ ਸਿੰਘ son of ਸੇਵਾ ਸਿੰਘ ਵੱਲੋਂ ਉਹ ਵੀ ਨੰਦ ਸਿੰਘ ਨੇ ਜਿੰਨਾ ਦੇ ਵੱਲੋਂ ਮਾਰਿਆ ਗਿਆ ੋਵੀਨਿਆੰਗ ਸਿੰਘ ਨੇ ਦੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਜਿਹੜੇ 9 ਬੰਦੇ ਨੇ ਉਹਨਾਂ ਚੋਂ ਕਾਫੀ ਨਿਹੰਗ ਸਿੰਘ ਦਾ ਬਾਣਾ ਪਾਇਆ ਜੀ ਤੇ ਕਿੰਨੇ ਜਾਨੇ ਫੜਨ ਵਾਲੇ ਸੱਤ ਬੰਦੇ ਹੋਰ ਫੜਨ ਫੜਨ ਬੁਲੇ ਰਿਮਾਂਡ ਮਿਲੇ ਇਹਨਾਂ ਦਾ ਰਿਮਾਂਡ ਮਿਲੇ ਜੀ ਹਾਂ ਹਾਂਜੀ ਇਹਨਾਂ ਦਾ 4 4 ਦਿਨ ਸਰ ਇਹਨਾਂ 9 ਜਿਹੜੇ ਨਿਹੰਗ ਸਿੰਘ ਫੜੇ ਗਏ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਕੀ ਆ ਕਿਉਂ ਉਹਨੂੰ ਇਸ ਤਰ੍ਹਾਂ ਕਾਰਨ ਜਿਹੜਾ ਹਲੇ ਹਲੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੀ ਟੱਕਰ ਹੋਈ ਸੀ ਕਾਰਨ ਦੀ ਨੋਵਾ ਕਾਰ ਤੇ ਸਵਿਫਟ ਕਾਰ ਦੀ ਤੇ ਸਾਈ ਲੜਾਈ ਸ਼ੁਰੂ ਹੋਈ ਤੇ ਹਥਿਆਰ ਬਰਾਮਦ ਹੋਈ ਹਥਿਆਰ ਹਾਲੇ ਤੱਕ ਕੋਈ ਨਹੀਂ ਜੀ